ਪਹਿਲਾਂ ਸਾਰਾ ਸਮਾਨ ਲਿਆਉਣਾ।
ਕਿੱਥੋਂ ਚੱਕ ਅੰਦਰ?
ਹਾਂ।
ਅੱਜ ਕੀ ਬਣਾਉਣ ਲੱਗੀ ਮੰਮੀ?
ਅੱਜ ਪੁੱਤ ਬਣਾਉਣ ਲੱਗੀ ਆ ਤੇਰੇ ਵਿਆਹ ਦੀਆਂ ਮਾਈਆਂ ਰਲਾਉਣ। ਪਹਿਲਾਂ ਪਾਇਆ ਘਿਓ, ਹੁਣ ਪਾਇਆ ਆਟਾ। ਹੁਣ ਆਟਾ ਭੁੰਨ ਕੇ ਅੱਜ ਤੈਨੂੰ ਮਾਈਆਂ ਪਾ ਦੇਣਾ।
ਠੀਕ ਹੈ। ਇਹ ਕਾਹਤੋਂ ਪਾਉਂਦੇ ਹੁੰਦੇ ਆ?
ਇਹ ਬਸ ਮਾਈਆਂ ਅੱਜ ਪਾਤੀਆਂ, ਅੱਜ ਤੋਂ ਬਾਅਦ ਬਾਹਰ ਨਹੀਂ ਜਾਣਾ ਕਿਤੇ।
ਜੇ ਕੋਈ ਕੰਮ ਹੋਇਆ?
ਕੰਮ ਹੋਇਆ ਫਿਰ ਕੋਈ ਡੈਡੀ ਜਾ ਆਊਗਾ, ਵੀਰ ਜਾ ਆਊਗਾ।
ਹੂੰ।
ਮਾਈਆਂ ਪਾਈਆਂ ਤੇ ਬਚਾਈਦਾ ਨਹੀਂ ਹੁੰਦਾ।
ਠੀਕ ਹੈ। ਕੱਲੀ ਪੰਜੀਰੀ ਬਣਦੀ ਹੁੰਦੀ ਹੈ ਮਾਈਆਂ 'ਚ?
ਨਾ, ਪੰਜੀਰੀ ਹੁੰਦੀ ਆ। ਪੰਜੀਰੀ ਬਣਾ ਲਓ, ਮੁਰੱਬਾ ਖਾ ਲਓ,
ਹੂੰ।
ਜਿਹੜਾ ਕੋਈ ਮਰਜ਼ੀ।
ਮੁਰੱਬਾ ਕਦੋਂ ਪਾਉਣਾ ਫਿਰ?
ਉਹ ਥੋੜਾ ਬਣੀ ਤੇ ਲੈ ਲਾ।
ਮੁਰੱਬਾ ਬਾਅਦ ਚ ਪਾਉਣਾ? ਜੇ ਇੱਕ ਕੋਲਾ ਆਟੇ ਦਾ ਖੰਡ ਕਿੰਨੀ ਪਾਉਣੀ ਆ?
ਜੇ ਇੱਕ ਕੌਲਾ ਆਟੇ ਦੋ ਕਿਲੋ ਆ, ਦੋ ਕੌਲੇ।
ਦੋ ਕੋਲੇ ਖੰਡ ਦੇ ਡਬਲ ਪਾਉਣੀ ਆ?
ਜੇ ਇੱਕ ਕੌਲੀ ਆਟੇ ਦੀ ਆ ਤੇ ਫਿਰ ਦੋ ਕੌਲੀਆਂ ਖੰਡ ਦੀਆਂ।
ਹੂੰ। ਮਤਲਬ ਡਬਲ ਪਾਉਣੀ ਆ ਆਟੇ ਤੋਂ ਖੰਡ।
ਡਬਲ ਪਾਉਣੀ ਆ। ਜੇ ਪ੍ਰਸ਼ਾਦ ਪਾਉਣਾ ਹੋਵੇ ਫਿਰ ਜੇ ਇੱਕ ਕੌਲੀ ਆਟੇ ਦੀ, ਇੱਕ ਖੰਡ ਦੀ,
ਸੇਮ ਆ ਤਾਂ। ਹੂੰ।
ਤੇ ਪਾਣੀ ਪਾ ਲਵੇ ਡੇਢ।
ਇਹ 'ਚ ਨਹੀਂ ਪਾਣੀ ਪਾਉਣਾ?
ਇਹ ਚ ਥੋੜਾ ਪਾਉਣਾ ਤਾਂ ਪੰਜੀਰੀ ਬਣਾਉਣੀ। ਆ ਪੌਣਾ ਪੌਣਾ ਲਿਆ ਕੇ ਦੇ ਅੰਦਰ, ਪੌਣਾ ਲਿਆ ਕੇ ਦੇ, ਰਲਣੀ ਨਹੀਂ ਇਹ।
ਹੂੰ। ਬਸ ਬਣ ਵੀ ਗਈ।
ਹਾਂ ਹਾਂ, ਬਣ ਗਈ।
ਲੈ ਪੁੱਤ, ਖਾ ਕੇ ਦੇਖ ਆਪਦੀ ਪੰਜੀਰੀ।
ਲੈ।
ਮਾਈਆਂ।
ਗਰਮ ਆ।